ਅੱਜ ਆਪਾਂ ਗੱਲ ਕਰਦੇ ਆਂ ਆ stress ਤੇ depression ਦੀ। ਇਹ ਜਿਹੜਾ stress ਤੇ depression ਆ, ਹਮੇਸ਼ਾ ਦਿਮਾਗੀ ਤੇ ਇਮੋਸ਼ਨਲ ਨਹੀਂ ਹੁੰਦਾ। ਇਹ ਕਈ ਵਾਰ ਸਰੀਰ ਦੇ ਵਿੱਚ vitamin ਡੈਫੀਸ਼ੀਐਂਸੀ ਕਰਕੇ ਵੀ ਹੋ ਜਾਂਦਾ ਆ। ਜਿਹੜਾ B twelve ਤੇ D three vitamin, ਕੀ ਤੁਸੀਂ ਜਾਣਦੇ ਹੋ ਸਾਡੀ ਬ੍ਰੇਨ ਕੈਮਿਸਟਰੀ ਦੇ ਸਾਇਲੈਂਟ ਹੀਰੋ ਨੇ, ਜਾਂ ਕਹਿ ਦਈਏ ਪਾਵਰ ਹਾਊਸ ਨੇ? ਤੇ ਜਿਹੜਾ vitamin B twelve ਆ, ਉਹ ਸਾਡੇ ਖੁਸ਼ੀ ਦੇ ਹਾਰਮੋਨ ਸੈਰੋਟੋਨਿਨ ਤੇ ਡੋਪਾਮਾਈਨ ਨੂੰ ਬਣਾਉਣ ਵਿੱਚ ਬੜਾ ਉਹਦਾ ਅਹਿਮ ਰੋਲ ਹੁੰਦਾ। ਤੇ vitamin D three vitamin ਘੱਟ ਤੇ ਹਾਰਮੋਨ ਵਾਂਗ ਜ਼ਿਆਦਾ ਐਕਟ ਕਰਦਾ। ਇਹ ਸਾਡੇ ਮੂਡ ਨੂੰ, ਸਾਡੀ ਸਲੀਪ ਨੂੰ ਕੰਟਰੋਲ ਕਰਦਾ। ਹੁਣ ਜੇ ਤੁਹਾਨੂੰ ਲੱਗਦਾ ਰੋਜ਼ ਚਿੜਚਿੜਾਪਣ ਜਾਂ ਬਿਨਾਂ ਗੱਲ ਤੋਂ ਗੁੱਸਾ ਆਉਂਦਾ, ਐਵੇਂ ਤੁਹਾਨੂੰ ਡਿਸੀਜਨ ਮੇਕਿੰਗ ਪਾਵਰ ਨਹੀਂ ਰਹਿੰਦੀ ਤੁਹਾਡੇ ਵਿੱਚ, ਜਾਂ ਐਵੇਂ ਸੈਡ ਰਹਿੰਦੇ ਹੋ, ਤਾਂ ਫਿਰ ਤੁਸੀਂ ਇੱਕ ਕੰਮ ਕਰਿਓ। ਇੱਕ ਆ ਦੋ ਟੈਸਟ ਨੇ, vitamin D three ਤੇ B twelve। ਇਹਨਾਂ ਨੂੰ ਕਿਸੇ ਵੀ ਲੈਬੋਰਟਰੀ ਤੇ ਜਾ ਕੇ ਕਰਾ ਸਕਦੇ ਹੋ। ਜੇ ਕਿਤੇ ਇਹਨਾਂ ਦੇ ਲੈਵਲ ਘੱਟ ਪਾਏ ਗਏ ਨਾ, ਇਹਨਾਂ ਦੀ ਪੂਰਤੀ ਕਰਨੀ ਹੈ। ਤੁਸੀਂ ਆਪ ਵੀ ਕਰ ਸਕਦੇ ਹੋ ਸਪਲੀਮੈਂਟਸ ਰਾਹੀਂ, ਜਾਂ ਫਿਰ ਤੁਸੀਂ ਡਾਕਟਰ ਦੀ ਸਲਾਹ ਵੀ ਲੈ ਸਕਦੇ ਹੋ। ਤਾਂ ਫਿਰ ਤੁਸੀਂ ਮੈਜੀਕਲ ਰਿਜ਼ਲਟ ਦੇਖਿਓ ਦੋ ਤੋਂ ਚਾਰ ਹਫ਼ਤਿਆਂ ਦੇ ਵਿੱਚ, ਤੇ ਸਾਡਾ stress ਘਟਣ ਲੱਗ ਜੂ, ਸਾਡਾ ਮੂਡ ਠੀਕ ਰਹਿਣ ਲੱਗ ਜੂ, ਸਾਡਾ ਮਨ ਕਾਮ ਸ਼ਾਂਤੀ ਵੱਲ ਨੂੰ ਜਾਣ ਲੱਗ ਜੂ, ਤੇ ਖੁਸ਼ੀਆਂ ਤਾਂ ਆਪੇ ਜੀਵਨ ਵਿੱਚ ਵਾਪਸ ਆਉਣੀਆਂ ਸਟਾਰਟ ਹੋ ਜਾਣਗੀਆਂ। Thank you, thank you very much.